ਸੰਘੀ ਸਰਕਾਰ ਦੇ ਦਾਅਵੇ ਅਤੇ ਆਰਥਿਕ ਹਕੀਕਤ। ਦੋਸਤੋ, inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇਸ ਲੇਖ ਨੂੰ ਪੜ੍ਹਾਂਗੇ। ਉਂਝ ਤਾਂ ਹਾਕਮ ਜਮਾਤ ਪਾਰਟੀਆਂ ਦੀਆਂ ਸਭ ਸਰਕਾਰਾਂ ਹੀ ਲੋਕਾਂ ਨੂੰ ਗੁੰਮਰਾਹ ਕਰਨ ਅਤੇ ਭੰਬਲ ਭੂਸੇ ਵਿੱਚ ਪਾਉਣ ਲਈ ਝੂਠ ਦੀ ਵਰਤੋਂ ਕਰਦੀਆਂ ਹਨ, ਪਰ ਰਾਸ਼ਟਰੀ ਸਵੈਮ ਸੇਵਕ ਸੰਘ ਦੀ ਮੋਦੀ ਸਰਕਾਰ ਅਤੇ ਸੰਘ ਦਾ ਮੀਡੀਆ ਸੈੱਲ ਤਾਂ ਝੂਠ ਦੀਆਂ ਹਨੇਰੀਆਂ ਚਲਾ ਰਿਹਾ ਹੈ। ਸਾਇੰਸ ਕਾਂਗਰਸ ਨੂੰ ਸੰਬੋਧਨ ਕਰਦਿਆਂ ਕਹਿੰਦਾ ਹੈ ਕਿ ਪ੍ਰਾਚੀਨ ਭਾਰਤ ਵਿੱਚ ਸਰਜਰੀ ਸਿਖਰਾਂ ਛੂਹ ਰਹੀ ਸੀ। ਉਹ ਕਹਿੰਦੇ ਹਨ ਕਿ ਸ਼ਿਵ ਭਗਵਾਨ ਨੇ ਆਪਣੇ ਪੁੱਤਰ ਗਣੇਸ਼ ਨੂੰ ਜਿਉਂਦਿਆਂ ਕਰਨ ਲਈ ਸਰਜਰੀ ਰਾਹੀਂ ਹਾਥੀ ਦੇ ਬੱਚੇ ਦਾ ਸਿਰ ਗਣੇਸ਼ ਦੇ ਧੜ ਉੱਤੇ ਲਾ ਦਿੱਤਾ। ਕਿਉਂਕਿ ਸੰਘ ਦੀ ਸੰਸਕ੍ਰਿਤੀ ਵਿੱਚ ਸਵਾਲ ਕਰਨ ਦੀ ਕੋਈ ਥਾਂ ਨਹੀਂ ਹੈ ਅਤੇ ਇਸ ਨੂੰ ਸ਼ੰਕਾਵਾਦ ਕਹਿ ਕੇ ਨਿੰਦਿਆ ਜਾਂਦਾ ਹੈ। ਇਸੇ ਕਰਕੇ ਕੋਈ ਇਹ ਸਵਾਲ ਨਹੀਂ ਕਰਦਾ ਕਿ ਜੇਕਰ ਸ਼ਿਵ ਜੀ ਇੰਨੇ ਵੱਡੇ ਸਰਜਨ ਸਨ ਤਾਂ ਉਹਨਾਂ ਨੇ ਗਣੇਸ਼ ਦਾ ਕੱਟਿਆ ਹੋਇਆ ਸਿਰ ਹੀ ਉਸਦੇ ਧੜ ਤੇ ਕਿਉਂ ਨਹੀਂ ਲਾਇਆ? ਨਿਰਦੋਸ਼ ਹਾਥੀ ਦੇ ਬੱਚੇ ਨੂੰ ਮਾਰਨ ਦੀ ਜ਼ਰੂਰਤ ਕਿਉਂ ਪਈ? ਇਸੇ ਤਰ੍ਹਾਂ ਕਿਹਾ ਜਾਂਦਾ ਹੈ ਕਿ ਹਵਾਬਾਜ਼ੀ ਵਿਗਿਆਨ ਆਧੁਨਿਕ ਯੁੱਗ ਦੀ ਪੈਦਾਵਾਰ ਨਹੀਂ, ਬਲਕਿ ਪ੍ਰਾਚੀਨ ਭਾਰਤ ਵਿੱਚ ਉੱਡਣ ਖਟੋਲੇ ਸਨ। ਕਿਉਂਕਿ ਸੁਣਨ ਵਾਲਿਆਂ ਵਿੱਚ ਕੋਈ ਸਵਾਲ ਕਰਨ ਵਾਲਾ ਨਹੀਂ, ਇਸੇ ਕਰਕੇ ਇਹਨਾਂ ਦੀ ਗਪੌੜਬਾਜ਼ੀ ਇੱਥੇ ਤਾਂ ਚੱਲ ਜਾਂਦੀ ਹੈ। ਸੰਘ ਸਰਕਾਰ ਇਸ ਗਪੌੜਬਾਜ਼ੀ ਦੀ ਇੰਨੀ ਆਦੀ ਹੋ ਗਈ ਹੈ ਕਿ ਉਹ ਹਰ ਖੇਤਰ ਵਿੱਚ ਗੱਲਾਂ ਦਾ ਕੜਾਹ ਵਰਤਾਈ ਜਾ ਰਹੀ ਹੈ। ਇੱਕ ਦੇਸ਼ ਜਿਸ ਦੇ 3 ਕਰੋੜ ਲੋਕ ਦੋ ਵਕਤ ਦੀ ਪੇਟ ਭਰਨ ਲਈ ਸਰਕਾਰੀ ਅਨਾਜ ਉੱਤੇ ਨਿਰਭਰ ਹਨ, ਉਸ ਨੂੰ ਵਿਸ਼ਵ ਸ਼ਕਤੀ ਅਤੇ ਵਿਸ਼ਵ ਗੁਰੂ ਹੋਣ ਦੇ ਦਾਅਵੇ ਕੀਤੇ ਜਾ ਰਹੇ ਹਨ। ਪਰ ਇਹ ਗੱਪ ਜ਼ਿੰਦਗੀ ਦੇ ਹਰ ਖੇਤਰ ਵਿੱਚ ਨਹੀਂ ਚੱਲਦੇ। ਅੱਜ ਅਸੀਂ ਆਰਥਿਕ ਖੇਤਰ ਵਿੱਚ ਸੰਘੀ ਦਾਅਵਿਆਂ ਦੀ ਚੀਰ-ਫਾੜ ਕਰਾਂਗੇ। ਮੋਦੀ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ 2047 ਤੱਕ ਭਾਰਤ ਦੀ ਆਰਥਿਕਤਾ 5 ਖਰਬ ਡਾਲਰ ਹੋ ਜਾਵੇਗੀ ਅਤੇ ਭਾਰਤ ਸੰਸਾਰ ਦੀ ਦੂਜੇ ਨੰਬਰ ਦੀ ਆਰਥਿਕਤਾ ਬਣ ਜਾਵੇਗਾ। ਡੋਨਾਲਡ ਟਰੰਪ ਦੇ ਅਮਰੀਕਾ ਦੇ ਰਾਸ਼ਟਰਪਤੀ ਬਣਨ ਉਪਰੰਤ ਲਾਏ ਗਏ ਟੈਰਿਫ ਕਾਰਨ ਸਰਕਾਰੀ ਸਰਕਲ ਵਿੱਚੋਂ ਹੀ ਇਹਨਾਂ ਦਾਅਵਿਆਂ ਬਾਰੇ ਸ਼ੰਕਾਵਾਂ ਅਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਸਨ। ਪਰ ਤੀਜੀ ਤਿਮਾਹੀ ਦੇ ਕੁੱਲ ਘਰੇਲੂ ਪੈਦਾਵਾਰ ਦੇ ਆਏ ਅੰਕੜਿਆਂ ਤੋਂ ਕੌਮਾਂਤਰੀ ਮੁਦਰਾ ਕੋਸ਼ ਵੱਲੋਂ ਭਾਰਤ ਦੀ ਸਾਲਾਨਾ ਕੁੱਲ ਘਰੇਲੂ ਪੈਦਾਵਾਰ ਬਾਰੇ ਅਨੁਮਾਨ 6.4% ਤੋਂ ਵੱਧ ਕੇ 7% ਕਰਨ ਤੋਂ ਬਾਅਦ ਇੱਕ ਵਾਰ ਫੇਰ ਸੰਘੀ ਸਰਕਾਰ ਦੇ ਬੁਲਾਰਿਆਂ ਨੇ ਵਾਗੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਹਾਲਾਂਕਿ ਇਹਨਾਂ ਵੱਲੋਂ ਮਿੱਥੇ ਟੀਚਿਆਂ ਨੂੰ ਹਾਸਲ ਕਰਨ ਲਈ ਕੁੱਲ ਘਰੇਲੂ ਪੈਦਾਵਾਰ ਦੋ ਅੰਕੀ 13-14% ਸਾਲਾਨਾ ਹੋਣੀ ਚਾਹੀਦੀ ਹੈ। ਪਰ ਕੀ ਇਹ ਅੰਕੜੇ ਦੇਸ਼ ਦੀ ਆਰਥਿਕਤਾ ਨੂੰ ਦਰਸਾਉਂਦੇ ਹਨ? ਕੀ ਕੁੱਲ ਘਰੇਲੂ ਪੈਦਾਵਾਰ ਦੇ ਅੰਕੜੇ ਦੇਸ਼ ਦੀ ਤਰੱਕੀ ਨੂੰ ਪ੍ਰਤੀਬਿੰਬਤ ਕਰਦੇ ਹਨ? ਅਸੀਂ ਇਹਨਾਂ ਸਵਾਲਾਂ ਦੇ ਹੱਲ ਦੀ ਪੜਤਾਲ ਕਰਾਂਗੇ।
ਪਹਿਲਾ ਸਵਾਲ ਹੈ ਕਿ ਕੁੱਲ ਘਰੇਲੂ ਪੈਦਾਵਾਰ ਦੇ ਅੰਕੜੇ ਆਰਥਿਕਤਾ ਦੀ ਸਥਿਤੀ ਨੂੰ ਦਰਸਾਉਂਦੇ ਹਨ? ਦੇਸ਼ ਦੀ ਆਰਥਿਕਤਾ ਦਾ 94% ਗੈਰ ਰਸਮੀ ਅਤੇ ਗੈਰ ਜਥੇਬੰਦ ਖੇਤਰ ਵਿੱਚ ਹੈ। ਜਥੇਬੰਦ ਖੇਤਰ ਦੇਸ਼ ਦੀ ਆਰਥਿਕਤਾ ਦਾ 6% ਹੈ। ਕੁੱਲ ਘਰੇਲੂ ਪੈਦਾਵਾਰ ਦੇ ਅੰਕੜੇ ਇਸ 6% ਦੇ ਹਨ, ਜਦਕਿ 94% ਆਰਥਿਕਤਾ ਦੇ ਅੰਕੜੇ ਇਸ ਵਿੱਚ ਸ਼ਾਮਲ ਨਹੀਂ। ਇਸ ਕੁੱਲ ਘਰੇਲੂ ਪੈਦਾਵਾਰ ਦੇ ਅੰਕੜਿਆਂ ਨੂੰ ਦੇਸ਼ ਦੀ ਆਰਥਿਕਤਾ ਦੀ ਤਸਵੀਰ ਬਣਾ ਕੇ ਪੇਸ਼ ਕਰਨਾ ਬਹੁਤ ਵੱਡਾ ਧੋਖਾ ਹੈ। ਦੂਜੇ ਕੁੱਲ ਘਰੇਲੂ ਪੈਦਾਵਾਰ ਅੰਕਣ ਲਈ ਇੱਕ ਆਧਾਰ ਵੱਧ ਮਿੱਥਿਆ ਜਾਂਦਾ ਹੈ, ਜਿਸ ਦੀ ਤਬਦੀਲੀ ਨਾਲ ਇਹ ਅੰਕੜੇ ਬਦਲ ਜਾਂਦੇ ਹਨ। ਮੋਦੀ ਸਰਕਾਰ ਨੇ ਸੱਤਾ ਵਿੱਚ ਆਉਂਦਿਆਂ ਹੀ 2015 ਵਿੱਚ 2011-12 ਵਾਲਾ ਇਹ ਆਧਾਰ ਵਰ੍ਹਾ ਬਦਲ ਦਿੱਤਾ। ਆਧਾਰ ਸਾਲ ਦੀ ਆਖਰੀ ਤਬਦੀਲੀ ਨੂੰ ਪਾਸੇ ਰੱਖ ਦਈਏ ਤਾਂ ਕੁੱਲ ਘਰੇਲੂ ਪੈਦਾਵਾਰ ਘੱਟ ਹੈ। ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਸਾਬਕਾ ਪ੍ਰੋਫੈਸਰ ਅਤੇ ਆਰਥਿਕ ਮਾਹਰ ਅਰੁਣ ਕੁਮਾਰ ਅਨੁਸਾਰ ਗੈਰ ਰਸਮੀ ਖੇਤਰ ਨੂੰ ਸ਼ਾਮਲ ਕਰਕੇ ਅਤੇ ਮੁਦਰਾ ਤਬਦੀਲੀ ਤੋਂ ਬਾਅਦ ਦੀ ਕੁੱਲ ਘਰੇਲੂ ਪੈਦਾਵਾਰ ਵਾਧਾ ਦਰ 1-2% ਹੈ। ਹੁਣ ਅਸੀਂ ਦੂਸਰੇ ਸਵਾਲਾਂ ਨੂੰ ਸੰਬੋਧਿਤ ਹੁੰਦੇ ਹਾਂ ਕਿ ਕੁੱਲ ਘਰੇਲੂ ਪੈਦਾਵਾਰ ਦੇਸ਼ ਦੇ ਲੋਕਾਂ ਜਾਂ ਦੇਸ਼ ਦੀ ਆਰਥਿਕ ਖੁਸ਼ਹਾਲੀ ਨੂੰ ਦਰਸਾਉਂਦੀ ਹੈ। ਅਰਥ ਸ਼ਾਸਤਰ ਵਿੱਚ ਇਸ ਦਾ ਇੱਕ ਤਰੀਕਾ ਪ੍ਰਤੀ ਜੀਅ ਕੁੱਲ ਘਰੇਲੂ ਪੈਦਾਵਾਰ ਕਿੰਨੀ ਹੈ, ਜਾਂ ਇਉਂ ਕਹਿ ਲਈਏ ਜੋ ਦੇਸ਼ ਦੀ ਕੁੱਲ ਘਰੇਲੂ ਪੈਦਾਵਾਰ ਜੇਕਰ ਸਭ ਵਿਅਕਤੀਆਂ ਵਿੱਚ ਬਰਾਬਰ ਵੰਡੀ ਜਾਵੇ ਤਾਂ ਹਰ ਬਸ਼ਰ ਦੇ ਹਿੱਸੇ ਕੀ ਆਵੇਗਾ। ਇਸ ਹਿਸਾਬ ਨਾਲ ਦੁਨੀਆ ਦੇ ਦੇਸ਼ਾਂ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ ਗਿਆ ਹੈ। ਸਭ ਤੋਂ ਪਹਿਲੇ ਦਰਜੇ ਵਿੱਚ ਅਮੀਰ ਦੇਸ਼ ਆਉਂਦੇ ਹਨ। ਦੂਜੀ ਕੈਟਾਗਰੀ ਵਿੱਚ ਦਰਮਿਆਨੀ ਆਰਥਿਕ ਰੁਤਬੇ ਦੇ ਦੇਸ਼ ਆਉਂਦੇ ਹਨ। ਤੀਜੇ ਹਿੱਸੇ ਵਿੱਚ ਹੇਠਲੇ ਦਰਮਿਆਨੇ ਅਤੇ ਚੌਥੇ ਸਭ ਤੋਂ ਹੇਠਲੇ। ਉੱਪਰਲੀ ਕੈਟਾਗਰੀ ਅਰਥਾਤ ਪ੍ਰਤੀ ਜੀਅ ਕੁੱਲ ਘਰੇਲੂ ਪੈਦਾਵਾਰ ਦੇ ਹਿਸਾਬ ਨਾਲ ਲਕਸਮਬਰਗ, ਆਇਰਲੈਂਡ, ਸਵਿਟਜ਼ਰਲੈਂਡ, ਨਾਰਵੇ, ਸੰਯੁਕਤ ਰਾਜ ਅਮਰੀਕਾ, ਡੈਨਮਾਰਕ, ਸਿੰਗਾਪੁਰ, ਜਰਮਨੀ, ਜਾਪਾਨ, ਦੱਖਣੀ ਕੋਰੀਆ, ਫਰਾਂਸ, ਇੰਗਲੈਂਡ ਆਦਿ ਆਉਂਦੇ ਹਨ। ਇਹਨਾਂ ਵਿੱਚ ਸਭ ਤੋਂ ਉੱਪਰ ਲਕਸਮਬਰਗ ਹੈ ਤੇ ਸਭ ਤੋਂ ਹੇਠਾਂ ਜਾਪਾਨ ਅਤੇ ਦੱਖਣੀ ਕੋਰੀਆ ਹਨ। ਦੂਸਰੇ ਵਰਗ ਵਿੱਚ ਉੱਪਰਲੇ ਮੱਧ ਵਰਗ ਦੇ ਦੇਸ਼ ਹਨ। ਇਹਨਾਂ ਵਿੱਚ ਚੀਨ, ਰੂਸ, ਤੁਰਕੀ, ਮਲੇਸ਼ੀਆ, ਮੈਕਸੀਕੋ ਅਤੇ ਬ੍ਰਾਜ਼ੀਲ ਜਿਹੇ ਮੁਲਕ ਆਉਂਦੇ ਹਨ। ਤੀਸਰਾ ਹੇਠਲਾ ਦਰਮਿਆਨਾ ਵਰਗ ਹੈ। ਇਸ ਵਿੱਚ ਬੰਗਲਾਦੇਸ਼, ਭਾਰਤ, ਪਾਕਿਸਤਾਨ, ਵੀਅਤਨਾਮ, ਇੰਡੋਨੇਸ਼ੀਆ ਅਤੇ ਫਿਲਪਾਈਨ ਆਦਿ ਆਉਂਦੇ ਹਨ। ਇਸ ਵਰਗ ਵਿੱਚ ਪਾਕਿਸਤਾਨ ਭਾਰਤ ਤੋਂ ਹੇਠਾਂ ਹੈ, ਬਾਕੀ ਇਸ ਤੋਂ ਉੱਪਰ ਹਨ। ਇੰਡੋਨੇਸ਼ੀਆ ਦੀ ਪ੍ਰਤੀ ਜੀਅ ਪੈਦਾਵਾਰ $5000, ਵੀਅਤਨਾਮ ਦੀ $4300, ਫਿਲੀਪਾਈਨ ਦੀ $4000, ਬੰਗਲਾਦੇਸ਼ $2700, ਭਾਰਤ $2600 ਅਤੇ ਪਾਕਿਸਤਾਨ ਦੀ $1600। ਚੌਥੀ ਕੈਟਾਗਰੀ ਵਿੱਚ ਹੇਠਲੀ ਆਮਦਨ ਵਾਲੇ ਦੇਸ਼ ਆਉਂਦੇ ਹਨ। ਇਹਨਾਂ ਵਿੱਚ ਨੇਪਾਲ, ਇਥੋਪੀਆ, ਅਫਗਾਨਿਸਤਾਨ, ਸੋਮਾਲੀਆ ਅਤੇ ਸੁਡਾਨ ਹਨ। ਇਸ ਕੈਟਾਗਰੀ ਵਿੱਚ ਨੇਪਾਲ ਸਭ ਤੋਂ ਉੱਪਰ ਹੈ, ਜਿਸ ਦੀ ਪ੍ਰਤੀ ਜੀਅ ਆਮਦਨ $1400 ਹੈ। ਬਾਕੀ ਸਭ ਦੀ 400 ਤੋਂ 1000 ਡਾਲਰ ਦੇ ਵਿਚਕਾਰ ਹੈ। ਇਹ ਤੱਥ ਦਰਸਾਉਂਦੇ ਹਨ ਕਿ ਸੰਘੀ ਸਰਕਾਰ ਅਤੇ ਇਸ ਦਾ ਝੂਠ ਪ੍ਰਸਾਰ ਮਹਿਕਮਾ ਜੋ ਭਾਰਤ ਨੂੰ ਦੁਨੀਆ ਦੀ ਇੱਕ ਆਰਥਿਕ ਸ਼ਕਤੀ ਵਜੋਂ ਬਣਾ ਕੇ ਪੇਸ਼ ਕਰ ਰਿਹਾ ਹੈ ਅਤੇ ਇਸ ਦੇ ਤੀਜੀ ਦੁਨੀਆ ਦੀ ਵੱਡੀ ਸ਼ਕਤੀ ਹੋਣ ਦੇ ਦਾਅਵੇ ਕਰ ਰਿਹਾ ਹੈ, ਉਹ ਦੇਸ਼ ਪ੍ਰਤੀ ਜੀਅ ਕੁੱਲ ਘਰੇਲੂ ਪੈਦਾਵਾਰ ਦੇ ਆਧਾਰ ਤੇ ਮਹਾਸ਼ਕਤੀ ਬਣਾ ਕੇ ਪੇਸ਼ ਕਰ ਰਿਹਾ ਹੈ। ਉਸ ਆਧਾਰ ਤੇ ਵੀ ਭਾਰਤ ਦੁਨੀਆ ਦੇ ਤੀਸਰੇ ਦਰਜੇ ਦੇ ਦੇਸ਼ਾਂ ਦੀ ਕੈਟਾਗਰੀ ਵਿੱਚ ਆਉਂਦਾ ਹੈ। ਪ੍ਰਤੀ ਜੀਅ ਕੁੱਲ ਘਰੇਲੂ ਪੈਦਾਵਾਰ ਦੇ ਆਧਾਰ ਤੇ ਬੰਗਲਾਦੇਸ਼ ਵੀ ਭਾਰਤ ਤੋਂ ਅੱਗੇ ਹੈ। ਇਸ ਤੋਂ ਹੇਠਾਂ ਅਫਗਾਨਿਸਤਾਨ, ਪਾਕਿਸਤਾਨ, ਨੇਪਾਲ ਤੋਂ ਬਿਨਾਂ ਅਫਰੀਕੀ ਦੇਸ਼ ਇਥੋਪੀਆ, ਸੋਮਾਲੀਆ ਅਤੇ ਸੁਡਾਨ ਆਦਿਕ ਹਨ। ਅੰਕੜਿਆਂ ਦੀ ਖੇਡ ਅਜਿਹੀ ਹੁੰਦੀ ਹੈ ਕਿ ਇਸ ਨਾਲ ਆਮ ਜਨਤਾ ਦੀਆਂ ਅੱਖਾਂ ਚੁੰਧਿਆਈਆਂ ਜਾ ਸਕਦੀਆਂ ਹਨ, ਜਦ ਕਿ ਦੂਜਾ ਹੁੰਦਾ ਹੈ ਘੁੱਪ ਹਨੇਰਾ। ਭਾਰਤੀ ਹਾਕਮ ਭਾਰਤ ਨੂੰ ਦੁਨੀਆ ਦੀ ਸਭ ਤੋਂ ਤੇਜ਼ ਰਫ਼ਤਾਰ ਵਧ ਰਹੀ ਆਰਥਿਕਤਾ ਦੱਸਦੇ ਹਨ। ਓਪਰੀ ਨਜ਼ਰੇ ਦੇਖਦਿਆਂ ਇਹ ਠੀਕ ਵੀ ਲੱਗ ਸਕਦੀ ਹੈ, ਪਰ ਹਕੀਕਤ ਇਹ ਹੈ ਕਿ ਰਫ਼ਤਾਰ ਦੇਸ਼ ਦੀ ਸਮੁੱਚੀ ਆਰਥਿਕਤਾ ਦੀ ਨਹੀਂ, ਬਲਕਿ ਇਹ ਵਾਧਾ ਦਰ ਕੇਵਲ 6% ਆਰਥਿਕਤਾ ਦੀ ਹੈ। 94% ਆਰਥਿਕਤਾ ਗੈਰ ਜਥੇਬੰਦ ਖੇਤਰ ਗੰਭੀਰ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਕਰੋਨਾ ਮਹਾਮਾਰੀ ਨੇ ਇਸ ਗੈਰ ਜਥੇਬੰਦ ਖੇਤਰ ਨੂੰ ਤਬਾਹੀ ਦੇ ਕਿਨਾਰੇ ਲੈ ਆਂਦਾ ਹੈ। ਕੇਵਲ ਖੇਤੀ ਖੇਤਰ ਹੀ ਇਸ ਗੰਭੀਰ ਝਟਕੇ ਤੋਂ ਬਚ ਸਕਿਆ ਸੀ। ਕਰੋਨਾ ਤੋਂ ਬਾਅਦ ਇਹ ਗੈਰ ਜਥੇਬੰਦ ਖੇਤਰ ਮੁੜ ਪੈਰ ਸਿਰ ਹੋਣ ਲਈ ਸੰਘਰਸ਼ ਕਰ ਰਿਹਾ ਹੈ, ਪਰ ਇਸ ਦੀ ਪੈਦਾਵਾਰ ਵਾਧਾ ਦਰ ਕਿਤੇ ਗਿਣੀ ਨਹੀਂ ਜਾਂਦੀ ਅਤੇ ਕਾਰਪੋਰੇਟ ਹਾਵੀ ਖੇਤਰ ਦੀ ਵਾਧਾ ਦਰ ਨੂੰ ਦੇਸ਼ ਦੀ ਆਰਥਿਕਤਾ ਦੀ ਵਾਧਾ ਦਰ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਅਡਾਨੀ, Ambani, ਟਾਟਾ, ਬਿਰਲਾ, ਮਿੱਤਲ, ਮਹਿੰਦਰਾ ਆਦਿ ਦੇਸ਼ ਦੀ ਅਮੀਰੀ ਨੂੰ ਅਮੀਰੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਹੁਣ ਅਸੀਂ ਦੇਖਾਂਗੇ ਕਿ ਹਕੀਕਤ ਕੀ ਹੈ। ਅਸੀਂ ਦੁਨੀਆ ਦੇ ਦੇਸ਼ਾਂ ਵਿੱਚ ਤੁਲਨਾਤਮਕ ਤੌਰ ਤੇ ਭਾਰਤ ਦੀ ਸਥਿਤੀ ਕੀ ਹੈ, ਇਸ ਲਈ ਪ੍ਰਤੀ ਜੀਅ ਕੁੱਲ ਘਰੇਲੂ ਪੈਦਾਵਾਰ ਦਾ ਤਰੀਕਾ ਵਰਤਿਆ ਹੈ।
ਪਰ ਇਹ ਤਰੀਕਾ ਵੀ ਹਕੀਕਤ ਨੂੰ ਨਹੀਂ ਦਰਸਾਉਂਦਾ। ਜਿਵੇਂ ਮੋਦੀ ਦੇ ਵਿਦਵਾਨ ਕਾਰਪੋਰੇਟ ਦੀ ਅਮੀਰੀ ਨੂੰ ਦੇਸ਼ ਦੀ ਅਮੀਰੀ ਵਜੋਂ ਪੇਸ਼ ਕਰਦੇ ਹਨ, ਉਵੇਂ ਪ੍ਰਤੀ ਜੀਅ ਆਮਦਨ ਵਾਲਾ ਤਰੀਕਾ ਦਰਸਾਉਂਦਾ ਹੈ ਕਿ ਮੇਰੇ ਪਿੰਡ ਦੇ ਮਜ਼ਦੂਰ ਲੱਭੂ ਅਤੇ ਅਡਾਨੀ Ambani ਦੀ ਆਮਦਨ ਇੱਕੋ ਜਿਹੀ ਹੈ। ਇਹ ਵੀ ਓਨਾ ਹੀ ਗੋਬਲੀਅਨ ਹੈ ਜਿੰਨਾ ਕਿ ਸਰਕਾਰੀ ਆਰਥਿਕ ਮਾਹਰਾਂ ਦਾ ਹੈ। ਹਕੀਕਤ ਇੰਨੀ ਗੁਲਾਬੀ ਤਾਂ ਬੇਹੱਦ ਭਿਆਨਕ ਹੈ। ਹੁਣੇ ਜਿਹੇ ਇੱਕ ਰਿਪੋਰਟ ਆਈ ਹੈ ਜੋ ਭਾਰਤ ਵਿੱਚ ਵੀ ਅਤੇ ਦੁਨੀਆ ਵਿੱਚ ਵੀ ਅਮੀਰੀ ਗਰੀਬੀ ਦੇ ਭਿਆਨਕ ਪਾੜੇ ਨੂੰ ਦਰਸਾਉਂਦੀ ਹੈ। ਇਹ ਰਿਪੋਰਟ, ਜਿਸ ਦਾ ਨਾਮ ਵਿਸ਼ਵ ਗੈਰ ਬਰਾਬਰੀ ਰਿਪੋਰਟ 2026 ਹੈ, ਇਸ ਨੂੰ ਸੰਸਾਰ ਦੇ ਪ੍ਰਸਿੱਧ ਆਰਥਿਕ ਮਾਹਰਾਂ ਨੇ ਤਿਆਰ ਕੀਤਾ ਹੈ। ਇਹਨਾਂ ਵਿਦਵਾਨਾਂ ਵਿੱਚ ਲੁਕਾਜ਼ ਚੈਸਲ, ਰਿਕਾਰਡੋ ਗੈਮਜ਼, ਰਵਾਂਡਾ ਮੁਸ਼ਰਫ ਅਤੇ ਥਾਮਸ ਪਿਕਾਟੀ ਸ਼ਾਮਲ ਹਨ। ਇਸ ਰਿਪੋਰਟ ਵਿੱਚ ਭਾਰਤ ਦੀ ਕੁੱਲ ਕੌਮੀ ਆਮਦਨ ਦੀ ਵੰਡ ਦਾ ਜ਼ਿਕਰ ਕੀਤਾ ਗਿਆ ਹੈ। ਰਿਪੋਰਟ ਅਨੁਸਾਰ ਭਾਰਤ ਦੀ ਉੱਪਰਲੀ 10% ਵਸੋਂ ਦੇ ਹਿੱਸੇ ਦੇਸ਼ ਦੀ 58% ਕੌਮੀ ਆਮਦਨ ਆਉਂਦੀ ਹੈ। ਇਸ ਦੇ ਐਨ ਉਲਟ ਦੇਸ਼ ਦੀ ਹੇਠਲੀ ਅੱਧੀ ਵਸੋਂ ਕੋਲ, ਅਰਥਾਤ 50% ਹਿੱਸੇ ਕੌਮੀ ਆਮਦਨ ਆਉਂਦੀ ਹੈ। ਕੌਮੀ ਆਮਦਨ ਕੀ ਹੈ? ਇਸ ਵਿੱਚ ਇੱਕ ਸਾਲ ਦੀਆਂ ਉਜਰਤਾਂ, ਕਿਰਾਇਆ ਅਤੇ ਮੁਨਾਫ਼ਾ ਸ਼ਾਮਲ ਹੁੰਦਾ ਹੈ। ਪਰ ਕੌਮੀ ਦੌਲਤ ਵੱਖਰੀ ਚੀਜ਼ ਹੈ। ਇਹ ਬੀਤੇ ਵਰ੍ਹਿਆਂ ਵਿੱਚ ਇਕੱਤਰਿਤ ਆਮਦਨ, ਜੋ ਅਸਾਸਿਆਂ ਦੇ ਰੂਪ ਵਿੱਚ ਹੁੰਦੀ ਹੈ। ਉੱਪਰ ਅਸੀਂ ਸੰਸਾਰ ਗੈਰ ਬਰਾਬਰਤਾ ਰਿਪੋਰਟ ਵਿੱਚ ਕੌਮੀ ਆਮਦਨ ਦੀ ਵਸੋਂ ਦੇ ਵੱਖ-ਵੱਖ ਹਿੱਸਿਆਂ ਵਿੱਚ ਵੰਡ ਬਾਰੇ ਤੱਤ ਅੰਕੜੇ ਦਿੱਤੇ ਹਨ, ਪਰ ਦੇਸ਼ ਦੀ ਕੌਮੀ ਦੌਲਤ ਬਾਰੇ ਅੰਕੜੇ ਭਿਆਨਕ ਅਤੇ ਹੈਰਾਨਕੁੰਨ ਹਨ। ਭਾਰਤ ਵਿੱਚ ਕੁੱਲ ਕੌਮੀ ਦੌਲਤ ਦਾ 76% ਹਿੱਸਾ ਵਸੋਂ ਦੇ ਉੱਪਰਲੇ 10% ਲੋਕਾਂ ਕੋਲ ਹੈ। ਇਸ ਵਿੱਚੋਂ ਵੀ ਉੱਪਰਲੇ 5% ਲੋਕਾਂ ਕੋਲ ਦੇਸ਼ ਦੀ ਧਨ ਦੌਲਤ 65% ਹੈ। ਇਸ ਤੋਂ ਵੀ ਅੱਗੇ ਦੇ ਉੱਪਰਲੇ 1% ਕੋਲ ਦੇਸ਼ ਦੇ ਦੌਲਤ ਦਾ 40% ਹੈ। ਇਸ ਦਾ ਅਰਥ ਹੈ ਕਿ ਦੇਸ਼ ਦੀ ਲਗਭਗ ਅੱਧੀ ਦੌਲਤ ਵੱਡੇ ਕਾਰਪੋਰੇਟ, ਭੂਮੀਪਤੀਆਂ ਅਤੇ ਧਨ ਕੁਬੇਰਾਂ ਕੋਲ ਹੈ। ਇਸ ਦੇ ਮੁਕਾਬਲੇ ਦੇਸ਼ ਦੀ ਅੱਧੀ ਵਸੋਂ ਕਿਸਾਨ ਮਜ਼ਦੂਰਾਂ ਕੋਲ ਕੇਵਲ 2% ਦੌਲਤ ਹੈ। ਇਸੇ ਤਰ੍ਹਾਂ ਉੱਪਰਲੇ 10% ਲੋਕਾਂ ਕੋਲ 76%, ਹੇਠਲੇ 50% ਕੋਲ 2% ਹੈ, ਤਾਂ ਦਰਮਿਆਨੇ 40% ਲੋਕਾਂ ਕੋਲ ਦੇਸ਼ ਦੀ ਦੌਲਤ 22% ਹੈ। ਇਹ ਸਾਡੇ ਦੇਸ਼ ਦੀ ਹਕੀਕਤ ਤਸਵੀਰ, ਇਹ ਕੋਈ ਕਲਪਨਾ ਦੇ ਆਧਾਰ ਤੇ ਨਹੀਂ, ਬਲਕਿ ਠੋਸ ਤੱਥਾਂ ਤੇ ਉੱਭਰਦੀ ਤਸਵੀਰ ਹੈ। ਇਹ ਤਸਵੀਰ ਕੋਈ ਸਟਿੱਲ ਤਸਵੀਰ ਨਹੀਂ, ਬਲਕਿ ਆਰਥਿਕ ਪਾੜਾ ਲਗਾਤਾਰ ਵਧ ਰਿਹਾ ਹੈ। 2022 ਵਿੱਚ ਉੱਪਰਲੇ 10% ਲੋਕਾਂ ਕੋਲ 52% ਦੌਲਤ ਸੀ, ਜੋ ਹੁਣ 76% ਹੋ ਚੁੱਕੀ ਹੈ।
ਅੱਜ ਦਾ ਸੰਸਾਰ ਸਾਮਰਾਜੀ ਸੰਸਾਰ ਹੈ। ਸਾਮਰਾਜ ਜੋ ਆਪਣੇ ਤੱਤ ਵਿੱਚ ਪੂੰਜੀਵਾਦ ਹੀ ਹੁੰਦਾ ਹੈ। ਗਰੀਬੀ ਅਤੇ ਅਮੀਰੀ ਵਿਚਕਾਰ ਇਹ ਪਾੜਾ ਪੂਰੇ ਪੂੰਜੀਵਾਦੀ ਸੰਸਾਰ ਵਿੱਚ ਵਧ ਰਿਹਾ ਹੈ। ਦੁਨੀਆ ਦੀ ਲਗਭਗ ਅੱਧੀ ਦੌਲਤ ਤੇ 60,000 ਅਰਬਪਤੀਆਂ ਦਾ ਕਬਜ਼ਾ ਹੈ। ਇਹ ਸਭ ਤੋਂ ਹੇਠਲੇ 50% ਯਾਨੀ ਅੱਧੀ ਵਸੋਂ ਦੀ ਦੌਲਤ ਤੋਂ ਤਿੰਨ ਗੁਣਾ ਤੋਂ ਵੀ ਵਧੇਰੇ ਹੈ। ਇਹ ਅਰਬਪਤੀਆਂ ਦੀ ਗਿਣਤੀ ਸੰਸਾਰ ਦੀ ਵਸੋਂ ਦਾ 0.001% ਤੋਂ ਵੀ ਘੱਟ ਹੈ। ਇਹ ਵਧ ਰਿਹਾ ਪਾੜਾ ਪੂੰਜੀਵਾਦੀ ਪ੍ਰਬੰਧ ਦਾ ਅਟੁੱਟ ਅੰਗ ਹੈ। ਸਰਮਾਏ ਦਾ ਇਕੱਤਰੀਕਰਨ ਅਤੇ ਸਰਮਾਏ ਦਾ ਕੇਂਦਰੀਕਰਨ ਪੂੰਜੀਵਾਦ ਦਾ ਬੁਨਿਆਦੀ ਨਿਯਮ ਹੈ। ਇਸ ਵਿੱਚ ਛੋਟੇ ਉਤਪਾਦਕ ਖਤਮ ਹੁੰਦੇ ਜਾਂਦੇ ਹਨ ਅਤੇ ਸਰਮਾਇਆ ਵੱਡੇ ਤਾਜਦਾਰਾਂ ਕੋਲ ਇਕੱਠਾ ਹੁੰਦਾ ਜਾਂਦਾ ਹੈ। ਇਸ ਦਾ ਪ੍ਰਭਾਵ ਕੇਵਲ ਆਰਥਿਕ ਖੇਤਰ ਵਿੱਚ ਹੀ ਨਹੀਂ ਪੈਂਦਾ, ਬਲਕਿ ਇਹ ਸਮੁੱਚੇ ਸਮਾਜਿਕ ਤਾਣੇ-ਬਾਣੇ ਨੂੰ ਤੈਅ ਕਰਦਾ ਹੈ। ਅਸਮਾਨ ਛੂੰਹਦੀਆਂ ਬਹੁ-ਮੰਜ਼ਲੀ ਇਮਾਰਤਾਂ ਦੇ ਐਨ ਪੈਰਾਂ ਵਿੱਚ ਵਿਸ਼ਾਲ ਝੋਪੜਪੱਟੀ ਫੈਲੀ ਹੁੰਦੀ ਹੈ। ਇਹਨਾਂ ਵਿੱਚ ਲੋਕ ਅਰਧ-ਮਨੁੱਖੀ ਹਾਲਤਾਂ ਵਿੱਚ ਜਿਉਂਦੇ ਹਨ। ਸਾਰੇ ਮੈਟਰੋਪੋਲੀਟਨ ਸ਼ਹਿਰਾਂ ਦੀ ਇਹੀ ਹਕੀਕਤ ਹੈ। ਇਹ ਪਾੜਾ ਪੀੜ੍ਹੀ ਦਰ ਪੀੜ੍ਹੀ ਵਧਦਾ ਜਾਂਦਾ ਹੈ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਦੀ ਉਹਨਾਂ ਮਾਨਵੀ ਸੇਵਾਵਾਂ ਤੱਕ ਪਹੁੰਚ ਸੀਮਤ ਹੋ ਜਾਂਦੀ ਹੈ, ਜੋ ਸੇਵਾਵਾਂ ਮਾਨਵੀ ਵਿਕਾਸ ਲਈ ਮੁੱਢਲੇ ਤੌਰ ਤੇ ਲੋੜੀਂਦੀਆਂ ਹਨ। ਉਦਾਹਰਨ ਵਜੋਂ ਸਿੱਖਿਆ ਨੂੰ ਹੀ ਲੈ ਲਈਏ। ਕੋਠਾਰੀ ਕਮਿਸ਼ਨ ਦੀਆਂ ਸਿਫਾਰਸ਼ਾਂ ਸੀ ਕਿ ਕੁੱਲ ਘਰੇਲੂ ਪੈਦਾਵਾਰ ਦਾ 6% ਹਿੱਸਾ ਤੇ ਖਰਚ। ਮਹਿੰਗੀਆਂ ਸੰਸਥਾਵਾਂ ਵਿੱਚ ਅਮੀਰਾਂ ਦੇ ਬੱਚੇ ਪੜ੍ਹਦੇ ਹਨ ਅਤੇ ਕਿਰਤੀਆਂ ਦੇ ਬੱਚਿਆਂ ਲਈ ਕੁਆਲਿਟੀ ਸਿੱਖਿਆ ਪਹੁੰਚ ਤੋਂ ਬਾਹਰ ਹੋ ਰਹੀ ਹੈ ਅਤੇ ਇਹ ਪਾੜਾ ਵਧਦਾ ਜਾ ਰਿਹਾ ਹੈ। ਇਸੇ ਤਰ੍ਹਾਂ ਸਿਹਤ ਤੇ GDP ਦਾ ਕੇਵਲ 1.3% ਖਰਚਿਆ ਜਾ ਰਿਹਾ ਹੈ। ਦੂਜੇ ਪਾਸੇ ਅਤੀ ਆਧੁਨਿਕ ਹਸਪਤਾਲਾਂ ਪ੍ਰਾਈਵੇਟ ਖੇਤਰ ਵਿੱਚ ਹਨ, ਜਿੱਥੇ ਕਿਰਤੀ ਲੋਕਾਂ ਦੀ ਪਹੁੰਚ ਨਹੀਂ। ਆਰਥਿਕ ਪਾੜਾ ਸਮਾਜਿਕ ਪਾੜੇ ਨੂੰ ਵਧਾਉਂਦਾ ਹੈ। ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਹੈ। ਇਹ ਪਾੜਾ ਪੂੰਜੀਵਾਦੀ ਪ੍ਰਬੰਧ ਦਾ ਅਟੱਲ ਨਤੀਜਾ ਹੈ ਅਤੇ ਇਸ ਪ੍ਰਬੰਧ ਨੂੰ ਮੁੱਢੋਂ ਸੁੱਢੋਂ ਬਦਲ ਕੇ ਹੀ ਇਸ ਪਾੜੇ ਨੂੰ ਖਤਮ ਕੀਤਾ ਜਾ ਸਕਦਾ ਹੈ। ਧੰਨਵਾਦ ਦੋਸਤੋ।